ਕੀ ਪਬਲਿਕ ਸੈਕਟਰ ਦਿਆਂ ਅਸੀਂ ਕਾਰਖਾਨੇ ਲਾਉਣ ਦਾ ਕੋਈ ਯੋਜਨਾ ਹੈ ਆਪਾਂ ਦੇਖੋ ਇਹਨਾਂ ਚੱਕਰਾਂ ਚ ਦੀ ਪਹਿਣਾ ਮੇਰਾ ਟੀਚਾ ਬੜਾ ਲੰਬਾ ਆ ਮੈਂ ਯੂਥ ਨੂੰ ਕਿਵੇਂ ਐਂਟਰਪ੍ਰੀਨਰ ਬਣਾਉਣਾ ਉਹਦੀ ਗੱਲ ਕਰਾਂਗਾ ਕਿਸਾਨ ਨੂੰ ਕਿਦਾਂ ਐਂਟਰਪ੍ਰੀਨਰ ਬਣਾਉਣਾ ਉਹਦੀ ਗੱਲ ਕਰਾਂਗਾ ਚਲੋ ਯਾਰ ਹਰੇਕ ਨੂੰ ਆਪਣੇ ਆਪਣੀ ਸੀਟ ਦਾ ਹੁੰਦਾ ਉਂਟ ਦੇ ਬੁੱਲ ਨਾਲ ਤਾਂ ਬੰਦਾ ਵੇਖਦਾ ਕਿ ਕਦੋਂ ਡਿੱਗੇ ਸੁਖਾਲ ਸਿੰਘ ਖਹਿਰਾ ਐਮਐਸਪੀ ਵਾਲੇ ਬਿਆਨ ਦੇ ਉੱਤੇ ਹੁਣ ਤੁਹਾਡੇ ਤੇ ਤੰਗ ਕਸ ਰਹੇ ਨੇ ਹਾਲਾਂਕਿ ਤੁਹਾਡਾ ਨਾਮ ਨਹੀਂ ਲਿਆ ਉਹਨਾਂ ਨੇ ਅਨ ਤੋਂ ਤਾਂ ਇਥੋਂ ਨਾਲ ਦਾ ਉਦਯੋਗ ਦੀ ਗੱਲਬਾਤ ਹੀ ਕੀਤੀ ਕਿ ਮੱਖੀ ਚਾਹੀਦੀ ਆ ਉਹਦੇ ਵਾਸਤੇ ਤਾਂ ਕਰਕੇ ਪ੍ਰਾਈਵੇਟਾਈਜੇਸ਼ਨ ਸੇ ਪ੍ਰੋਮੋਟ ਕੀਤਾ ਚਾਹਤ ਕਰ ਰਹੇ ਹੋ ਰਾਣਾ ਜੀ ਤੇ ਕੀ ਪਬਲਿਕ ਸੈਕਟਰ ਦੀਆਂ ਜਿਹੜੇ ਕਾਰਖਾਨੇ ਲਾਉਣ ਦਾ ਕੋਈ ਯੋਜਨਾ ਹੈ ਆਪਾਂ ਦੇਖੋ ਇਹਨਾਂ ਚੱਕਰਾਂ ਚ ਨਹੀਂ ਪੈਣਾ ਮੇਰਾ ਟੀਚਾ ਬੜਾ ਲੰਬਾ ਆ ਬਹੁਤ ਉੱਚੀ ਸੋਚ ਲੈ ਕੇ ਮੈਂ ਪੰਜਾਬ ਨੂੰ ਅੱਗੇ ਵਧਾਉਣਾ ਚਾਹੁੰਨਾ ਮੈਂ ਯੂਥ ਨੂੰ ਕਿਵੇਂ ਐਂਟਰਪ੍ਰੈਨਿਅਰ ਬਣਾਉਣਾ ਉਹਦੀ ਗੱਲ ਕਰਾਂਗਾ ਮੈਂ ਕਿਸਾਨ ਨੂੰ ਕਿਦਾਂ ਐਂਟਰਪ੍ਰੈਨਿਅਰ ਬਣਾਉਣਾ ਉਹਦੀ ਗੱਲ ਕਰਾਂਗਾ ਉਦਯੋਗ ਉਦਯੋਗ 'ਚ ਜਦੋਂ ਜਾਣਗੇ ਤਾਂ ਕਿਸਾਨ ਦੀ ਆਮਦਨ ਵੀ ਵਧੇਗੀ ਸੋਚ ਵੀ ਬਦਲੇਗੀ ਛੋਟੀਆਂ ਗੱਲਾਂ ਨਾਲ ਮੈਂ ਡਿਸਟਰੈਕਟ ਨਹੀਂ ਹੋਣਾ ਐਸਾਬ ਨੂੰ ਕੋਈ ਜਵਾਬ ਦੇਣਾ ਹੀ ਨਹੀਂ ਅਰੇ ਮੈਂ ਤਾਂ ਮੈਂ ਕਿਸੇ ਨੂੰ ਨਹੀਂ ਜਵਾਬ ਦੇ ਸਕਦਾ ਮੈਂ ਤਾਂ ਕਰਕੇ ਦੇਖੋ ਕਰਕੇ ਵਿਖਾਵਾਂਗਾ ਉਹ ਜਵਾਬ ਹੋਵੇਗਾ ਜੇ ਇੱਕ ਇੱਕ ਮਿੰਟ ਇੱਕ ਮਿੰਟ ਜੇ ਮੈਂ ਕੋਈ ਕੰਮ ਕਰਕੇ ਕੋਈ ਮੂੰਹ ਕਿਹਾ ਕਰਕੇ ਵਿਖਾਵਾਂਗਾ ਉਹਨੂੰ ਉਹਦੇ ਉਹਦੇ ਲਈ ਹਲੇ 6 ਮਹੀਨੇ ਦਾ 7 ਦਸੰਬਰ ਦਾ ਟਾਈਮ ਹੈ ਤੇ ਜੇ ਮੈਂ ਕਰਾਂਗਾ ਕਿਸਾਨ ਵੀ ਖੁਸ਼ ਹੋਏਗੀ ਸਰਕਾਰ ਵੀ ਖੁਸ਼ ਹੋਏਗੀ ਔਰ ਜਵਾਬ ਹੁੰਦਾ ਜਵਾਬ ਯਾਰ ਮੂੰਹ ਜਮ ਨਹੀਂ ਥੋੜੀ ਨਾ ਹੁੰਦਾ ਰਾਣਾ ਸਾਹਿਬ ਐਮਐਸਪੀ ਚਾਹੇ ਤਾਂ ਕੇਂਦਰ ਸਰਕਾਰ ਦਾ ਮਸਲਾ ਹੈ ਚਾਹੇ ਸਟੇਟ ਸਰਕਾਰ ਦਾ ਮਸਲਾ ਹੈ ਖੇਤੀਬਾੜੀ ਕੇ ਸਟੇਟ ਸਬਜੈਕਟ ਹੈਗਾ ਤਾਂ ਫਿਰ ਆ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਆਪਸੀ ਕਿਹੜਾ ਕੱਢਣ ਤੇ ਕਿਉਂ ਚਲੋ ਕੋਈ ਨਹੀਂ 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 ਆਪਾਂ ਰੋਲੇ ਚ ਨਹੀਂ ਪੈਣਾ ਹੂੰ ਮੈਂ ਤਾਂ ਇਨੀ ਗੱਲ ਕਹਿਣੀ ਚਾਹੁੰਦਾ ਕਿ ਅੱਜ ਤੋਂ 2 ਸਾਲ ਪਹਿਲਾਂ ਜਦੋਂ ਅਸੀਂ ਮਾਰਕੀਟ 'ਚ ਨਹੀਂ ਸੀਗੇ ਇਥਨੋਲ ਪਲਾਂਟ ਨਹੀਂ ਆਏ ਸੀਗੇ ਉਦੋਂ ਮੱਕੀ 900 ਰੁਪਏ ਵਿਕਦੀ ਸੀ ਤੇ ਮੈਂ ਖੁਦ ਆਪਣੀ ਸਰਕਾਰ ਦੇ ਵੇਲੇ ਸਰਕਾਰ ਨੂੰ ਪੁੱਛਿਆ ਕਿ ਭਾਈ 900 ਰੁਪਏ ਮੱਕੀ ਕਿਉਂ ਬਿਕਰੀ ਆ ਮੱਕੀ ਦਾ ਇੰਤਜ਼ਾਮ ਕਰੋ ਐਮਐਸਪੀ 14 ਜਾਂ 1600 ਰੁਪਏ ਸੀ ਲੇਕਿਨ 900 ਰੁਪਏ 800 ਰੁਪਏ ਮੱਕੀ ਵੇਖਦੀ ਸੀ ਪਿਛਲੇ ਸਾਲ ਐਮਸੀ ਐਮਐਸਪੀ ਭਾਈ ਰੁਪਏ ਸੀ ਤੇ 24 ਰੁਪਏ 'ਚ ਅਸੀਂ ਮਾਰਕੀਟ 'ਚ ਖਰੀਦੀ ਆ ਤੁਸੀਂ ਕਪੂਰਥਲਾ ਜਲੰਧਰ ਇਹਨਾਂ ਇਲਾਕਿਆਂ ਨਵੇਂ ਸ਼ਹਿਰ ਜਾ ਕੇ ਪੁੱਛੋ ਤਾਂ ਸਹੀ ਸੋ ਇਹਨਾਂ ਹੀ ਕਹੂੰਗਾ ਵਾਪਸੀ ਤੋਂ ਆਕ ਤਾਂ ਨਹੀਂ ਆ ਰਹਿਣਾ ਜੀ ਫਿਰ ਇਸ ਗੱਲ ਹੀ ਬਹਿ ਕੇ ਕਾਂਗਰਸੀ ਦੀ ਕੋਈ ਜ਼ਰੂਰੀ ਨਹੀਂ ਹੁੰਦਾ ਆਪਣਾ ਆਪਣਾ ਕੰਮ ਸਾਰੇ ਜਾਣੇ ਕਰੋ ਮੈਂ ਤਾਂ ਇਹੀ ਕਹਿੰਦਾ ਤੇ ਕੀ ਪਬਲਿਕ ਸੈਕਟਰ 'ਵੀਆਂ ਅਸੀਂ ਕਾਰਖਾਨੇ ਲਾਉਣ ਦਾ ਕੋਈ ਯੋਜਨਾ ਹੈ ਆਪਾਂ ਦੇਖੋ ਇਹਨਾਂ ਚੱਕਰਾਂ 'ਚ ਨੀ ਪੈਣਾ ਮੇਰਾ ਟੀਚਾ ਬੜਾ ਲੰਬਾ ਆ ਮੈਂ ਯੂਥ ਨੂੰ ਕਿਵੇਂ ਐਂਟਰਪ੍ਰੀਨਰ ਬਣਾਉਣਾ ਉਹਦੀ ਗੱਲ ਕਰਾਂਗਾ ਕਿਸਾਨ ਨੂੰ ਕਿਦਾਂ ਐਂਟਰਪ੍ਰੈਨਰ ਬਣਾਉਣਾ ਉਹਦੀ ਗੱਲ ਕਰਾਂਗਾ ਜੇਕਰ ਮੀਟਿੰਗ ਸੀ ਕੱਲ ਮੀਟਿੰਗ 'ਚ ਬੈਠੇ ਸੀ ਦੋਸਤੋ ਬਾਅਦ ਲੈਟਰ ਵੀ ਲਿਖਿਆ ਉਹਦੇ ਚਿੰਨ੍ਹ ਅਧਰਾਜ ਜਤਾਇਆ ਕਿ ਕਿਵੇਂ ਇੱਕ ਕਾਂਗਰਸ ਦੀ ਮੀਟਿੰਗ 'ਚ ਆਜ਼ਾਦ ਐਮਐਲਏ ਬੈਠਾ ਚਲੋ ਯਾਰ ਹਰੇਕ ਨੂੰ ਆਪਣੇ ਆਪਣੇ ਸੀਟ ਦਾ ਹੁੰਦਾ ਕੂਟ ਦੇ ਬੁੱਲਲ ਤਾਂ ਹਰ ਬੰਦਾ ਵੇਖਦਾ ਕਿ ਕਦੋਂ ਡਿੱਗੇ ਸਵਕਾਲ ਸਿੰਘ ਕਹਿ ਰਿਹਾ ਐਮਐਸਟੀ ਵਾਲੇ ਬਿਆਨ ਦੇ ਉੱਤੇ ਹੁਣ ਤੁਹਾਡੇ ਤੇ ਤਾਨ ਕੱਸ ਰਹੇ ਨਹੀਂ ਹਾਲਾਂਕਿ ਤੁਹਾਡਾ ਨਾਮ ਨਹੀਂ ਲਿਆ ਉਹਨਾਂ ਨੇ ਅਣ ਤੁਹਾਡੇ ਇਥੋਂ ਨਾਲ ਦਾ ਉਦਯੋਗ ਦੀ ਗੱਲਬਾਤ ਵੀ ਕੀਤੀ ਕਿ ਮੱਖੀ ਚਾਹੀਦੀ ਆ ਉਹਦੇ ਵਾਸਤੇ ਤਾਂ ਕਰਕੇ ਪ੍ਰਾਈਵੇਟਾਈਜੇਸ਼ਨ ਸੇ ਪ੍ਰੋਮੋਟਿਵ ਸਾਹਿਤ ਕਰ ਰਹੇ ਹੋ ਰਾਣਾ ਜੀ ਤੇ ਕੀ ਪਬਲਿਕ ਸੈਕਟਰ ਦੀਆਂ ਜਿਹੜੇ ਕਾਰਖਾਨੇ ਲਾਉਣ ਦਾ ਕੋਈ ਯੋਜਨਾ ਹੈ ਆਪਾਂ ਦੇਖੋ ਇਹਨਾਂ ਚੱਕਰਾਂ 'ਚ ਨਹੀਂ ਪੈਣਾ ਮੇਰਾ ਟੀਚਾ ਬੜਾ ਲੰਬਾ ਆ ਬਹੁਤ ਉੱਚੀ ਸੋਚ ਲੈ ਕੇ ਮੈਂ ਪੰਜਾਬ ਨੂੰ ਅੱਗੇ ਵਧਾਉਣਾ ਚਾਹੁੰਨਾ ਮੈਂ ਯੂਥ ਨੂੰ ਕਿਵੇਂ ਐਂਟਰਪ੍ਰੀਨਰ ਬਣਾਉਣਾ ਉਹਦੀ ਗੱਲ ਕਰਾਂਗਾ ਮੈਂ ਕਿਸਾਨ ਨੂੰ ਕਿਦਾਂ ਐਂਟਰਪ੍ਰੀਨਰ ਬਣਾਉਣਾ ਉਹਦੀ ਗੱਲ ਕਰਾਂਗਾ ਉਦਯੋਗ ਉਦਯੋਗ 'ਚ ਜਦੋਂ ਜਾਣਗੇ ਤਾਂ ਕਿਸਾਨ ਦੀ ਆਮਦਨ ਵੀ ਵਧੇਗੀ ਸੋਚ ਵੀ ਬਦਲੇਗੀ ਛੋਟੀਆਂ ਗੱਲਾਂ ਨਾਲ ਮੈਂ ਡਿਸਟਰੈਕਟ ਨਹੀਂ ਹੋਣਾ ਐਸਾਂ ਨੂੰ ਕੋਈ ਜਵਾਬ ਦੇਣਾ ਹੀ ਨਹੀਂ ਅਰੇ ਮੈਂ ਤਾਂ ਮੈਂ ਕਿਸੇ ਨੂੰ ਨਹੀਂ ਜਵਾਬ ਦੇ ਸਕਦਾ ਮੈਂ ਤਾਂ ਕਰਕੇ ਦੇਖੋ ਕਰਕੇ ਵਿਖਾਵਾਂਗਾ ਉਹ ਜਵਾਬ ਹੋਵੇਗਾ ਜੇ ਇੱਕ ਇੱਕ ਮਿੰਟ ਇੱਕ ਮਿੰਟ ਜੇ ਮੈਂ ਕੋਈ ਕੰਮ ਕਰਕੇ ਕੋਈ ਮੂੰਹ ਖਿਆ ਕਰਕੇ ਵਿਖਾਵਾਂਗਾ ਉਹਨੂੰ ਉਹਦੇ ਲਈ ਹਲੇ 6 ਮਹੀਨੇ ਦਾ 7 ਦਸੰਬਰ ਦਾ ਟਾਈਮ ਹੈ ਤੇ ਜੇ ਮੈਂ ਕਰਾਂਗਾ ਕਿਸਾਨ ਵੀ ਖੁਸ਼ ਹੋਏਗੀ ਸਰਕਾਰ ਵੀ ਖੁਸ਼ ਹੋਏਗੀ ਔਰ ਜਵਾਬ ਹੁੰਦਾ ਜਵਾਬ ਯਾਰ ਮੂੰਹ ਜਮ ਨਹੀਂ ਥੋੜੀ ਨਾ ਹੁੰਦਾ ਰਾਣਾ ਸਾਹਿਬ ਐਮਐਸਪੀ ਚਾਹੇ ਤਾਂ ਕੇਂਦਰ ਸਰਕਾਰ ਦਾ ਮਸਲਾ ਚਾਹੇ ਸਟੇਟ ਸਰਕਾਰ ਦਾ ਮਸਲਾ ਖੇਤੀਬਾੜੀ ਕੇ ਸਟੇਟ ਸਬਜੈਕਟ ਹੈਗਾ ਤਾ ਫਿਰ ਆ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਆਪਸੀ ਕਿਹੜਾ ਕੱਢਣ ਤੇ ਕਿਉਂ ਚਲੋ ਕੋਈ ਨਹੀਂ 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 ਆਪਾਂ ਰੌਲੇ ਚ ਨਹੀਂ ਪੈਣਾ ਮੈਂ ਤਾਂ ਇਨੀ ਗੱਲ ਕਹਿਣੀ ਚਾਹੁੰਦਾ ਕਿ ਅੱਜ ਤੋਂ 2 ਸਾਲ ਪਹਿਲਾਂ ਜਦੋਂ ਅਸੀਂ ਮਾਰਕੀਟ 'ਚ ਨਹੀਂ ਸੀਗੇ ਇਥਨੋਲ ਪਲਾਂਟ ਨਹੀਂ ਆਏ ਸੀਗੇ ਉਦੋਂ ਮੱਕੀ 900 ਰੁਪਏ ਵਿਕਦੀ ਸੀ ਤੇ ਮੈਂ ਖੁਦ ਆਪਣੀ ਸਰਕਾਰ ਦੇ ਵੇਲੇ ਸਰਕਾਰ ਨੂੰ ਪੁੱਛਿਆ ਕਿ ਭਾਈ 900 ਰੁਪਏ ਮੱਕੀ ਕਿਉਂ ਬਿਕਰੀ ਆ ਮੱਕੀ ਦਾ ਇੰਤਜ਼ਾਮ ਕਰੋ ਐਮ ਐਸ ਪੀ ਚੌਥ 14 ਜਾਂ 1600 ਰੁਪਏ ਸੀ ਲੇਕਿਨ 900 ਰੁਪਏ 800 ਰੁਪਏ ਮੱਕੀ ਵੇਖਦੀ ਸੀ ਪਿਛਲੇ ਸਾਲ ਐਮਸੀ ਐਮਐਸਪੀ 90 ਰੁਪਏ ਸੀ ਤੇ 24 ਰੁਪਏ 'ਚ ਅਸੀਂ ਮਾਰਕੀਟ 'ਚ ਖਰੀਦੀਏ ਤੁਸੀਂ ਕਪੂਰਥਲਾ ਜਲੰਧਰ ਇਹਨਾਂ ਇਲਾਕੇ ਨਵੇਂ ਸ਼ਹਿਰ ਜਾ ਕੇ ਪੁੱਛੋ ਤਾਂ ਸਹੀ ਸੋ ਇਹਨਾਂ ਹੀ ਕਹੂੰਗਾ ਵਾਪਸੀ ਤੁਹਾਡਾ ਨਹੀਂ ਆ ਰਹਿਣਾ ਜੀ ਫਿਰ ਇਸ ਗਲੀ 'ਚ ਬੈਠ ਕੇ ਕਾਂਗਰਸੀ ਦਾ ਇਹ ਤੋਂ ਗੁਰੂ ਜੀ ਨਹੀਂ ਹੁੰਦਾ ਆਪਣਾ ਆਪਣਾ ਕੰਮ ਸਰ ਜਾਨੇ ਕਰੋ ਮੈਂ ਤਾਂ ਇਹੀ ਕਹਿੰਦਾ